ਹੈਲੋ ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲੋ ਜੀ, ਉਸ ਇੱਕ ਵੀਡੀਓ ਦਾ ਜਿੱਥੋਂ ਆਪਾਂ ਐਂਡ ਕੀਤਾ ਸੀ, ਥੋੜੀ ਦੇਰ ਬਾਅਦ ਜਿਹੜਾ ਦੁਬਾਰਾ ਬਲੌਗ ਆਪਾਂ ਸਟਾਰਟ ਕਰ ਲਿਆ। ਇੱਥੇ ਆਪਾਂ ਸਬਜ਼ੀ ਦੇਖੋ, ਰਾਜਮਾ ਬਣਾ ਲਏ, ਬੈਕ ਕੈਮਰੇ ਨਾਲ ਦਿਖਾਉਣਾ। ਦੇਖੋ, ਉਹੀ ਮੇਰੇ ਕੱਪੜੇ, ਰਾਜਮਾ। ਠੀਕ ਆ ਜੀ, ਦਿਨ ਵੀਰਵਾਰ, ਟਾਈਮ ਹੈਗਾ ਇੱਥੇ ਪਤਾ ਨਹੀਂ ਕਿੰਨਾ, ਸਾਢੇ ਅੱਠ ਨੌ ਦਾ ਟਾਈਮ ਹੋਊਗਾ। ਹੁਣ ਆਪਾਂ ਖਾਣਾ ਖਾਣ ਦੀ ਤਿਆਰੀ ਕਰਦੇ ਹਾਂ। ਖਾਣਾ ਬਣਾ ਲਿਆ, ਰੋਟੀ ਵੀ ਬਣਾ ਲਈ, ਸਬਜ਼ੀ ਵੀ ਬਣਾ ਲਈ, ਦਹੀਂ ਵਗੈਰਾ ਕੌਲੀਆਂ 'ਚ ਪਾ ਲਈ, ਪਿਆਜ਼ ਕੱਟ ਲਏ ਤੇ ਉਸ ਤੋਂ ਬਾਅਦ ਆਪਾਂ ਖਾਵਾਂਗੇ ਕੁੱਕੜੀਆਂ। ਸਨੀ ਲੈ ਕੇ ਆਇਆ ਕੁੱਕੜੀਆਂ, ਉਹ ਕੁੱਕੜੀਆਂ ਨਾ ਸਮਝਿਓ ਵੀ ਕੁੱਕੜ ਵਾਲੀਆਂ ਕੁੱਕੜੀਆਂ ਨੇ, ਸਨੀ ਲੈ ਕੇ ਆਇਆ ਜੀ, ਦਿਖਾਉਣੀਆਂ ਤੁਹਾਨੂੰ ਉਹ ਵੀ। ਪਹਿਲਾਂ ਆਪਾਂ ਰੋਟੀ ਪਾ ਲਈਏ ਨਾ। ਚਲੋ ਜੀ, ਵਲੌਗ ਨੂੰ ਕਰਦੇ ਆਪਾਂ ਅੱਜ ਸ਼ਾਮ ਤੋਂ ਹੀ, ਸ਼ਾਮ ਕੀ ਰਾਤ ਤੋਂ ਸਟਾਰਟ ਕਰਦੇ ਹਾਂ। ਖਾਣਾ ਖਾਵਾਂਗੇ, ਉਸ ਤੋਂ ਬਾਅਦ ਫਿਰ ਬਸ ਰਹਿ ਜੂ ਦਹੀਂ ਲਾਉਣੀ, ਦੁੱਧ ਗਰਮ ਕਰਨਾ, ਜਿਹੜਾ ਮਤਲਬ ਮੈਂ ਹੀ ਪੀਂਦੀ ਹੁੰਦੀ ਹਾਂ। ਹੁਣ ਆਪਾਂ ਕਲੇਰ ਸਾਹਿਬ ਨੂੰ ਥੋੜੇ ਦਿਨਾਂ ਤੱਕ ਦਵਾਂਗੇ ਹਜੇ। ਚਲੋ ਜੀ, ਪਹਿਲਾਂ ਆਪਾਂ ਖਾਣਾ ਖਾ ਲਈਏ, ਫਿਰ ਮਿਲਦੇ ਹਾਂ। ਲਓ ਜੀ, ਦੇਖੋ ਇੱਧਰ ਰਾਜਮਾ ਬਣ ਗਏ। ਆਹ ਦੇਖੋ, ਗਰਮੀ ਵਾਲੀ, ਇੱਕ ਚਮਚਾ ਦਹੀਂ। ਚਲੋ ਬਾਹਲੇ ਕੁੱਕੜੀਆਂ ਦਿਖਾ ਦੇ, ਕੁੱਕੜੀਆਂ ਕੁੱਕੜੀਆਂ ਆਹ ਦੇਖੋ, ਉਹ ਕੁੱਕੜੀਆਂ ਨਹੀਂ ਹੈਗੀਆਂ, ਛੱਲੀਆਂ।
ਕਿੱਥੇ ਨੇ? ਹੂੰ।
ਕਿਤੇ ਸਮਝ ਜਾਂਦੇ ਅਸੀਂ ਕੁੱਕੜਾਂ ਵਾਲੀਆਂ ਕੁੱਕੜੀਆਂ ਹੀ ਖਾਂਦੇ ਹਾਂ ਬਣਾ ਕੇ, ਹਨਾ। ਰੋਟੀ ਤੋਂ ਬਾਅਦ ਆਪਾਂ ਇੱਕ ਇੱਕ ਜਿਹੜੀ ਕੁੱਕੜੀ, ਇਹਨੂੰ ਛੱਲੀਆਂ ਵੀ ਕਹਿ ਦਿੰਦੇ ਵੈਸੇ ਆਪਾਂ, ਇਹ ਖਾਵਾਂਗੇ ਜ਼ਰੂਰ ਇੱਕ ਇੱਕ। ਗੈਸ ਹੂੰ ਇਹ ਤਾਂ ਕੱਚੀਆਂ ਨੇ ਜਮਾਂ, ਖਾ ਲਾਂਗੇ, ਦੁੱਧ ਨਾਲ ਪੀਵਾਂਗੇ। ਟੇਸਟ ਫਿਰ ਫੇਵਰੇਟ ਨੇ ਸਾਡੀਆਂ, ਮਨਪਸੰਦ।
ਚੁੱਲ੍ਹੇ ਤੇ ਭੁੰਨਣ ਦਾ ਅੱਡ ਹੀ ਸਵਾਦ ਆ ਇਹਨਾਂ ਨੂੰ। ਚੁੱਲ੍ਹੇ ਤੇ ਭੁੰਨਾਂਗੇ ਕੱਲ੍ਹ ਨੂੰ ਅੱਗ ਬਚਾ ਕੇ, ਹੁਣ ਹਨੇਰਾ ਹੋ ਗਿਆ ਸੀ ਇੱਕ।
ਲਓ ਜੀ, ਇੱਥੇ ਤਿੰਨ ਕੁ ਕੁੱਕੜੀਆਂ ਸੀਗੀਆਂ ਜਿਹੜੀਆਂ ਉਹ ਭੁੰਨ ਲਈਆਂ ਸੀਗੀਆਂ ਛੱਲੀਆਂ, ਅਤੇ ਮੈਨੂੰ ਤਾਂ ਕੁੱਕੜੀਆਂ ਕਹਿਣਾ ਵਧੀਆ ਲੱਗਦਾ। ਅਤੇ ਇਹਨਾਂ ਦੇ ਉੱਪਰ ਆਪਾਂ ਨਮਕ ਵਗੈਰਾ ਲਾ ਸਕਦੇ, ਨਿੰਬੂ ਲਗਾ ਕੇ, ਉਹ ਵੀ ਬਹੁਤ ਟੇਸਟੀ ਲੱਗਦੇ ਨੇ, ਪਰ ਮੈਂ ਇਸ ਤਰ੍ਹਾਂ ਹੀ ਖਾਂਦੀ ਹੁੰਦੀ ਹੈਗੀ, ਮਤਲਬ ਸਿੰਪਲ, ਨਾ ਨਮਕ ਲਾਵਾਂ ਨਾ ਨਿੰਬੂ। ਵੈਸੇ ਤਾਂ ਮੈਂ ਖਾ ਲੈਂਦੀ ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ ਖਾਣ ਦੇ ਵਿੱਚ, ਪਰ ਮੈਨੂੰ ਇੱਦਾਂ ਜ਼ਿਆਦਾ ਵਧੀਆ ਲੱਗਦੀਆਂ ਨੇ, ਹੈ ਨਾ। ਜਿਹੜਾ ਇਹਦਾ ਨੋਰਮਲ ਟੇਸਟ ਹੁੰਦਾ, ਮਤਲਬ ਕਿ ਅਸਲੀ ਟੇਸਟ ਹੁੰਦਾ ਜਿਹੜਾ ਜਿਹੜਾ ਮੈਨੂੰ ਉਹ ਜ਼ਿਆਦਾ ਵਧੀਆ ਲੱਗਦਾ, ਹੈ ਨਾ। ਚਲੋ ਜੀ, ਅੰਦਰ ਬੈਠ ਕੇ ਹੁਣ ਆਪਾਂ ਕੁੱਕੜੀਆਂ ਜਿਹੜੀਆਂ ਭੁੰਨੀਆਂ ਨੇ ਇਹ ਖਾਂਦੇ ਹਾਂ। ਇਹਨਾਂ ਦਾ ਵੀ ਖਾਣ ਦਾ ਇੱਕ ਅਲੱਗ ਹੀ ਮਜ਼ਾ, ਮੈਨੂੰ ਬਹੁਤ ਵਧੀਆ ਲੱਗਦੇ ਨੇ ਇਹ ਖਾਣੀਆਂ, ਹੈ ਨਾ। ਬਾਕੀ ਹੈਲਥ ਲਈ ਵੀ ਵਧੀਆ ਹੁੰਦੀਆਂ ਨੇ ਇਹ ਆਪਣੀ, ਹੈ ਨਾ, ਹੈਲਥ ਦੇ ਲਈ ਬਹੁਤ ਜ਼ਿਆਦਾ ਵਧੀਆ ਨੇਗੀਆਂ। ਕੌਰਨ ਸਵੀਟ ਬਣਾ ਕੇ ਖਾਓ, ਬਹੁਤ ਵਧੀਆ ਹੁੰਦੇ ਆ, ਹੈ ਨਾ, ਆਪਣੀ ਹੈਲਥ ਦੇ ਲਈ। ਅਤੇ ਲਓ ਜੀ, ਇੱਥੇ ਨੈਕਸਟ ਮਾਰਨਿੰਗ ਹੋ ਚੁੱਕਿਆ, ਦਿਨ ਦੇਖੋ ਹੈਗਾ ਅੱਜ ਸ਼ੁੱਕਰਵਾਰ, ਟਾਈਮ ਇੱਥੇ ਹੋਇਆਗਾ ਸਾਢੇ ਛੇ ਦਾ, ਸਾਢੇ ਛੇ ਦਾ ਟਾਈਮ ਆਗਾ। ਬਾਹਰ ਬਾਰਿਸ਼ ਅੱਜ ਸਵੇਰੇ ਹੋਈ ਹੈਗੀ ਛੇ ਕੁ ਵਜੇ, ਹਾਂਜੀ, ਛੇ ਕੁ ਵਜੇ ਬਾਰਿਸ਼ ਸ਼ੁਰੂ ਹੋਈ ਸੀ। ਇੱਕਦਮ ਤੋਂ ਉੱਠੀ, ਫਿਰ ਮੈਂ ਦੇਖਿਆ ਵੀ ਬਾਹਰ ਬਾਰਿਸ਼ ਹੋਈ ਪਿਆ, ਅਤੇ ਜਿਵੇਂ ਕਿ ਕਣਕ ਧੋ ਕੇ ਸੁੱਕਣੀ ਪਾਈ ਸੀ ਕੱਲ੍ਹ, ਉਹ ਰਾਤ ਇਕੱਠੀ ਕਰਕੇ ਬਾਹਰ ਹੀ ਰੱਖਤੀ ਸੀਗੀ। ਫਿਰ ਫਟਾਫਟ ਚੱਕੀ, ਕਿਉਂਕਿ ਮੈਨੂੰ ਉਹਦੀ ਪਤਾ ਲੱਗ ਗਿਆ ਵੀ ਬਾਰਿਸ਼ ਆ ਗਈ। ਖੜਕਾ ਸੁਣਦਾ ਨਾ, ਸਾਡੇ ਸਾਈਡਾਂ ਦੇ ਉੱਪਰ ਬਹੁਤ ਜ਼ਿਆਦਾ ਤੇਜ਼ ਬਾਰਿਸ਼ ਹੁੰਦੀ ਜਦੋਂ ਤੇਜ਼, ਮਤਲਬ ਕਿ ਕਣੀਆਂ ਚਾਹੇ ਥੋੜ੍ਹੀਆਂ ਹੋਣ, ਖੜਕਾ ਬਹੁਤ ਤੇਜ਼ ਹੁੰਦਾ ਗਾ, ਤਾਂ ਕਰਕੇ ਪਤਾ ਲੱਗ ਗਿਆ ਸੀ ਮੈਨੂੰ। ਫਿਰ ਆ ਕੇ ਨਾਲ ਦੇ ਨਾਲ ਮੈਂ ਕਣਕ ਸਨੀ ਨੂੰ ਉਠਾਇਆ, ਅੰਦਰ ਕਰਤੀ ਸੀ, ਬਿਲਕੁਲ ਵੀ ਨਹੀਂ ਭਿੱਜੀ, ਬਚਤ ਰਹਿ ਗਈ, ਨਹੀਂ ਤਾਂ ਮਿਹਨਤ 'ਤੇ ਪਾਣੀ ਫਿਰ ਜਾਣਾ ਸੀਗਾ, ਕਿਉਂਕਿ ਮਸਾਂ ਕਣਕ ਧੋਤੀ ਸੀ ਕੱਲ੍ਹ ਮੈਂ, ਹੈ ਨਾ। ਅਤੇ ਮੌਸਮ ਬਹੁਤ ਘੈਂਟ ਆ, ਸਵੇਰੇ ਸਵੇਰੇ ਨਾ ਇਸ ਤਰ੍ਹਾਂ ਮੌਸਮ ਦੇਖਣ ਨੂੰ ਮਿਲ ਜੇ, ਮਜ਼ਾ ਹੀ ਆ ਜਾਂਦਾ। ਬਹੁਤ ਵਧੀਆ ਵਿਊ, ਇੰਨਾ ਮੌਸਮ ਘੈਂਟ, ਕਾਲੀ ਘਟਾ, ਠੰਡੀ ਠੰਡੀ ਹਵਾ, ਵਾਓ ਕਿਆ ਮੌਸਮ ਆ ਨਾ, ਬਹੁਤ ਵਧੀਆ ਮੌਸਮ ਆ। ਇੱਦਾਂ ਦਾ ਮੌਸਮ ਡੇਲੀ ਮਿਲ ਜੇ ਨਾ ਸਵੇਰੇ ਸਵੇਰੇ, ਬਸ ਦਿਨ ਹੀ ਲੰਘ ਜਾਂਦਾ ਗਾ, ਵਧੀਆ ਲੰਘਦਾ ਮਤਲਬ ਦਿਨ, ਹੈ ਨਾ। ਠੰਡਾ ਠੰਡਾ ਦਿਨ, ਠੰਡੀ ਠੰਡੀ ਦਿਨ ਦੀ ਸ਼ੁਰੂਆਤ ਜਿਹੜੀ ਸਵੇਰੇ ਇਸ ਟਾਈਮ ਇਸ ਤਰ੍ਹਾਂ ਹੋ ਜੇ ਨਾ, ਬਹੁਤ ਵਧੀਆ ਲੱਗਦਾ।
ਲਓ ਜੀ, ਆਪਾਂ ਹੁਣ ਦੂਸਰਾ ਦਿਨ ਜਿਹੜਾ ਹੋ ਗਿਆ, ਸਵੇਰੇ ਥੋੜ੍ਹੀ ਜਿਹੀ ਕਲਿੱਪ ਬਣਾਈ ਸੀ, ਮੌਸਮ ਦਿਖਾਇਆ ਸੀ। ਮੌਸਮ ਜਿਹੜਾ ਗਾ ਬੱਦਲਵਾਈ ਹੋਈ ਹੋਈ ਹੈ, ਕਦੇ ਧੁੱਪ ਨਿਕਲਦੀ ਹੈ, ਪਰ ਕਣੀਆਂ ਨਹੀਂ ਹੈਗੀਆਂ ਹੁਣ। ਸੁਬਾਹ ਹੀ ਟਾਈਮ ਥੋੜ੍ਹਾ ਟਾਈਮ ਪਹਿਲਾਂ ਪੈ ਗਈਆਂ, ਦੋ ਘੰਟੇ ਪਹਿਲਾਂ, ਪਰ ਹੁਣ ਬਿਲਕੁਲ ਸਾਫ਼ ਆ ਮੌਸਮ। ਪਰ ਇਹ ਹੈ ਵੀ ਕਦੇ ਬੱਦਲ ਹੋ ਜਾਂਦੇ ਨੇ, ਕਦੇ ਧੁੱਪ। ਕਣਕ ਆ ਜਿਹੜੀ ਆਪਾਂ ਦੁਬਾਰਾ ਸੁੱਕਣੀ ਪਾਤੀ, ਤੇ ਜਿਹੜੀ ਰਾਤ ਸਨੀ ਲੈ ਕੇ ਆਏ ਸੀ, ਆਪਾਂ ਛੱਲੀਆਂ ਵੀ ਕਹਿ ਦਿੰਦੇ ਹਾਂ, ਕੁੱਕੜੀਆਂ ਵੀ ਕਹਿ ਦਿੰਦੇ ਹਾਂ, ਹਨਾ। ਆਹ ਦੇਖੋ, ਇਹਦੇ ਵਿੱਚੋਂ ਕੁਛ ਕੁ ਲੈ ਆਈ ਮੈਂ ਉਹਨਾਂ ਵਿੱਚੋਂ, ਜਾਣੀ ਕਿ ਇਹ ਲੈ ਆਈ ਟੋਟਲ ਮੈਂ ਨੌ ਦਸ ਛੱਲੀਆਂ ਲੈ ਲਈਆਂ, ਇਹਦੇ ਆਪਾਂ ਬਣਾਵਾਂਗੇ ਸਵੀਟ ਕੋਰਨ। ਤੇ ਬੱਚਿਆਂ ਨੂੰ ਜ਼ਿਆਦਾ ਪਸੰਦ ਨੇ ਜੀ ਸਵੀਟ ਕੋਰਨ, ਉੱਦਾਂ ਭੁੰਨ ਕੇ ਖਾਣ ਦੇ ਨਾਲੋਂ ਅੱਗੇ ਚੁੱਲ੍ਹਿਆਂ ਦੇ ਵਿੱਚ ਭੁੰਨਦੇ ਸੀਗੇ ਹਨਾ, ਉਹ ਸਵਾਦ ਹੀ ਵੱਖਰਾ ਸੀਗਾ, ਪਰ ਇਹ ਬਹੁਤ ਜ਼ਿਆਦਾ ਮਿੱਠੀਆਂ ਨੇਗੀਆਂ। ਸਨੀ ਕਹਿੰਦਾ ਆਪਾਂ ਇਹਦੇ ਸਵੀਟ ਕੋਰਨ ਬਣਾ ਕੇ ਦੇਖਦੇ ਹਾਂ, ਕਹਿੰਦਾ ਮੰਮੀ। ਪਰ ਮੈਂ ਜਦੋਂ ਇਹ ਰਾਤ ਆਪਾਂ ਗੈਸ ਤੇ ਭੁੰਨ ਕੇ ਖਾਧੀਆਂ ਤਾਂ ਇੰਨੀਆਂ ਮਿੱਠੀਆਂ ਨੇ, ਬਹੁਤ ਜ਼ਿਆਦਾ ਮਿੱਠੇ ਨੇ। ਮੈਂ ਕਿਹਾ ਚਲੋ ਫਿਰ ਸਵੀਟ ਕੋਰਨ ਕਿਉਂ ਨਾ ਬਣਾ ਲਿੱਤੇ ਜਾਣ ਹਨਾ। ਚਲੋ ਜੀ ਬਣਾਉਂਦੇ ਆਪਾਂ, ਦੇਖਦੇ ਹਾਂ ਬਣਾ ਕੇ। ਇਹਨਾਂ ਨੂੰ ਆਪਾਂ ਸਟੋਰ ਵੀ ਕਰ ਸਕਦੇ ਹਾਂ ਕਈ ਮਹੀਨਿਆਂ ਤੱਕ ਆਪਾਂ ਹਨਾ ਸਟੋਰ ਕਰਕੇ ਰੱਖ ਸਕਦੇ ਇਹਨਾਂ ਨੂੰ। ਜੋ ਆਪਾਂ ਕੋਈ ਵੀ ਕਿਸੇ ਵੀ ਆਪਾਂ ਹਨਾ ਪਾਉਣੇ ਆ ਸਬਜ਼ੀ ਜਾਂ ਮਤਲਬ ਕਿ ਪਾਸਤਾ ਵਗੈਰਾ ਹੋ ਗਿਆ, ਜਾਂ ਉੱਦਾਂ ਹੀ ਆਪਾਂ ਖਾਣੇ ਆ ਸਵੀਟ ਕੋਰਨ ਹਨਾ, ਉਹਦੇ ਵਿੱਚ ਮੱਖਣ ਤੇ ਨਮਕ ਪਾਓ, ਕਾਲੀ ਮਿਰਚ ਪਾਓ, ਸਵੀਟ ਕੋਰਨ ਤਿਆਰ ਹੋ ਜਾਂਦੇ। ਬਸ ਥੋੜ੍ਹਾ ਜਿਹਾ ਇਹ ਹੁੰਦਾ ਵੀ ਜਦੋਂ ਆਪਾਂ ਇਹਨਾਂ ਨੂੰ ਦੁਬਾਰਾ ਖਾਣ ਲਈ ਸਵੀਟ ਕੋਰਨ ਤਿਆਰ ਕਰਨੇ ਨੇ ਤਾਂ ਥੋੜ੍ਹਾ ਜਿਹਾ ਅੱਧਾ ਕੁ ਗਲਾਸ ਜਿਹੜਾ ਪਾਣੀ ਦਾ ਕੜਾਹੀ ਦੇ ਵਿੱਚ ਪਾ ਕੇ, ਜਿੰਨੇ ਕਹੇ ਤੁਸੀਂ ਪਾਉਣੇ ਨੇ ਪਾ ਕੇ, ਮਤਲਬ ਥੋੜ੍ਹੇ ਗਰਮ ਕਰ ਲਓ, ਮਜ਼ਾ ਆਉਂਦਾ ਗਰਮ ਗਰਮ ਖਾਣ ਦੇ ਵਿੱਚ ਹਨਾ। ਚਲੋ ਜੀ ਪਹਿਲਾਂ ਆਪਾਂ ਇਹਨਾਂ ਨੂੰ ਛਿੱਲਦੇ ਹਾਂ, ਛਿੱਲ ਕੇ ਫੇਰ ਹੀ ਹਨਾ ਉਹ ਹੋਊਗਾ। ਇਹਦੇ ਦਾਣੇ ਕੱਢਣੇ ਪੈਣਗੇ ਪਹਿਲਾਂ ਆਪਾਂ ਨੂੰ, ਤੇ ਦਾਣੇ ਦੇਖਦੇ ਹਾਂ ਹੁਣ ਮੈਂ ਇਕੱਲੀ ਨਹੀਂ ਕੱਢਣੇ, ਪਰ ਕੋਈ ਗੱਲ ਨਹੀਂ ਜੀ, ਨਿਕਲ ਜਾਣਗੇ ਈਜ਼ੀ ਦਾਣੇ। ਜਿਹੜੇ ਇਹਦੇ ਆਪਾਂ ਮੱਕੀ ਦੇ ਕੱਢਣੇ ਹੁੰਦੇ ਹਨਾ, ਇਹ ਵੀ ਬਹੁਤ ਸੌਖਾ ਤਰੀਕਾ ਦੋ ਤਰ੍ਹਾਂ ਦੱਸੂਗੀ ਤੁਹਾਨੂੰ ਮੈਂ ਵੀ ਆਪਾਂ ਕਿਸ ਤਰ੍ਹਾਂ ਕੱਢ ਸਕਦੇ ਹਾਂ ਦੋ ਤਰ੍ਹਾਂ ਹਨਾ ਇਹਨਾਂ ਨੂੰ। ਇੱਕ ਤਰੀਕਾ ਤਾਂ ਹੈਗਾ ਜੀ, ਮੈਂ ਕਿਹਾ ਪਹਿਲਾਂ ਆਪਾਂ ਛਿੱਲ ਲਈ, ਦੇਖੋ ਇਹਦੇ ਜੋ ਵੀ ਛਿਲਕਾ ਸੀਗਾ ਉਹ ਕੱਢ ਲਿਆ। ਪਹਿਲਾ ਤਰੀਕਾ ਤਾਂ ਹੈਗਾ ਬਸ ਇਦਾਂ ਇਹਨੂੰ ਦੋ ਹਿੱਸਿਆਂ ਦੇ ਵਿੱਚ ਆਪਾਂ ਉਹ ਕਰਨਾ। ਹੁਣ ਮੈਂ ਬੈਕ ਕੈਮਰੇ ਨਾਲ ਦਿਖਾਉਣੀ, ਇਸ ਤਰ੍ਹਾਂ ਦੋ ਆਪਾਂ ਟੁਕੜੇ ਕਰ ਲਏ। ਪਹਿਲਾ ਤਰੀਕਾ ਤਾਂ ਇਹਦਾ ਇਹ ਆ ਵੀ ਇਸ ਤਰ੍ਹਾਂ ਆਪਾਂ ਸਾਬਤ ਸਾਬਤ ਨਿਕਲਣਗੇ, ਕਿਉਂਕਿ ਬਹੁਤ ਜ਼ਿਆਦਾ ਇਹ ਜਿਹੜੀ ਮੱਕੀ ਹੈ ਕੱਚੀ ਹੈਗੀ। ਹਾਂ ਦੇਖੋ ਇਸ ਤਰ੍ਹਾਂ ਬਿਲਕੁਲ ਐ ਨਹੀਂ ਹੋਣਾ ਹੈਗਾ ਵੀ ਆਪਣੇ ਵਧੀਆ ਨਹੀਂ ਨਿਕਲਣੇ, ਬਿਲਕੁਲ ਸਾਬਤ ਸਾਬਤ ਜਿਹੜੇ ਨਿਕਲਣਗੇ। ਉਹ ਆਪਾਂ ਨੂੰ ਉਬਾਲਾਂਗੇ ਜਦੋਂ ਇਹਨੂੰ ਹੁਣ ਆਪਾਂ ਸਵੀਟ ਕੋਰਨ ਜਿਹੜੇ ਤਿਆਰ ਕਰਾਂਗੇ ਸਟੋਰ ਕਰਨ ਲਈ, ਉਦੋਂ ਤੁਹਾਨੂੰ ਪਤਾ ਲੱਗ ਜੂਗਾ ਹਨਾ ਵੀ ਕਿਸ ਤਰ੍ਹਾਂ ਜਿਹੜੇ ਉਹ ਨੇ ਇਹ ਜਿਹੜੇ ਜ਼ਿਆਦਾ ਮਤਲਬ ਕਿ ਟੁੱਟ ਭੱਜ ਹੋ ਜੂਗੀ ਉਹ ਉੱਪਰ ਆ ਜਾਣਗੇ ਬਿਲਕੁਲ। ਤੇ ਲੋ ਜੀ ਇਸ ਤਰ੍ਹਾਂ ਕੱਢ ਲੈਣੇ ਆਪਾਂ। ਅਜੇ ਟੁੱਟਦੇ ਵੀ ਨੇ ਪਰ ਇਹ ਕੱਚੀ ਜ਼ਿਆਦੇ ਆ ਨਾ। ਇਹ ਇੱਕ ਤਰੀਕਾ ਹੋਰ ਦੱਸ ਦਿੰਦੇ ਹਾਂ ਤੁਹਾਨੂੰ, ਇਸੇ ਤਰ੍ਹਾਂ ਹੀ ਆਪਾਂ ਇਸ ਤਰ੍ਹਾਂ ਕਰਕੇ ਨਾ ਲੈ ਲੈਣੇ ਆ, ਇੱਦਾਂ ਇੱਕ ਲਾਈਨ ਆਪਾਂ ਇਹਦੀ ਇੱਦਾਂ ਕੱਢ ਲੈਣੇ ਆ। ਕਰਦ ਲੈ ਕੇ ਦੇਖਦੇ ਹਾਂ, ਮੈਨੂੰ ਡਰ ਨਾ ਤਿੱਖੀ ਬਹੁਤ ਜ਼ਿਆਦਾ ਇਹ ਕਰਦਾ ਕਰਦ ਨਾ ਇਹ ਛੇਤੀ ਵੀ ਨਿਕਲਦੇ ਨੇ ਚਮਚ ਨਾਲੋਂ। ਆ ਦੇਖੋ ਇੱਦਾਂ ਕੱਢ ਲਓ, ਬਸ ਇੱਦਾਂ ਕਰਦ ਨੂੰ ਨੀਚੇ ਪਾਓ, ਇੱਦਾਂ ਕਰੋ, ਬਸ ਨਿਕਲ ਜਾਣੇ। ਬਸ ਇੱਦਾਂ ਦੋ ਲਾਈਨਾਂ ਆਪਾਂ ਕੱਢ ਲਵਾਂਗੇ। ਉਸ ਤੋਂ ਬਾਅਦ ਬਸ ਫਿਰ ਇਹਨੂੰ ਇੱਦਾਂ ਕਰਾਂਗੇ, ਇੱਦਾਂ ਕਰਾਂਗੇ। ਆ ਦੇਖੋ ਸਾਰੇ ਦਾਣੇ ਨੇ ਜਿਹੜੇ ਈਜ਼ੀ ਈਜ਼ੀਲੀ ਨਿਕਲ ਜਾਣਗੇ। ਆ ਦੇਖੋ ਮੈਂ ਕਿਹਾ ਚਲੋ ਇਹ ਵੀ ਤਰੀਕਾ ਤੁਹਾਨੂੰ ਦੱਸ ਹੀ ਦੇਵਾਂ ਹਨਾ, ਨਹੀਂ ਤਾਂ ਔਖਾ ਹੋ ਜਾਂਦਾ ਥੋੜ੍ਹਾ, ਇੱਕ ਇੱਕ ਦਾਣਾ ਖਿੱਚ ਕੇ ਕੱਢਣਾ ਤਾਂ ਫਿਰ ਬਹੁਤ ਔਖਾ ਹੋ ਜਾਂਦਾ।
ਐਂ ਥੋੜ੍ਹੀ ਬਹੁਤੀ ਤਾਂ ਟੁੱਟ ਭੱਜ ਹੋਊਗੀ ਵਿੱਚ, ਇਹ ਵੀ ਨਹੀਂ ਹੈਗਾ ਵੀ ਨਹੀਂ ਹੁੰਦੀ।
ਲਓ ਜੀ, ਸਾਰੇ ਆਪਾਂ ਜਿਹੜੇ ਦਾਣੇ ਸੀ ਕੁੱਕੜੀਆਂ ਦੇ ਉਹ ਕੱਢ ਲਏ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੋ ਤੋਂ ਤਿੰਨ ਵਾਰ ਧੋ ਲਵਾਂਗੇ। ਧੋਣੇ ਬਹੁਤ ਜ਼ਰੂਰੀ ਨੇਗੇ। ਤੇ ਧੋਣ ਤੋਂ ਬਾਅਦ ਆਪਾਂ ਕੀ ਕਰਨਾ, ਪਾਣੀ ਲੈਣਾ। ਪਾਣੀ ਜਿੰਨਾ ਮਰਜ਼ੀ ਤੁਸੀਂ ਘੱਟ ਵੱਧ ਲੈ ਸਕਦੇ ਹੋ, ਜਿਵੇਂ ਕਿ ਬਸ ਇਹ ਵੀ ਵਧੀਆ ਡੁੱਬ ਜਾਣ ਜਿਹੜੇ ਕੌਰਨ ਨੇ ਹੈ ਨਾ ਪਾਣੀ ਦੇ ਵਿੱਚ। ਪਹਿਲਾਂ ਆਪਾਂ ਪਾਣੀ ਨੂੰ ਗਰਮ ਕਰਾਂਗੇ ਪੂਰਾ, ਜਦੋਂ ਉਬਲਦਾ ਪਾਣੀ ਹੋ ਗਿਆ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਉਣੀ ਹੈ ਚੀਨੀ, ਜਾਂ ਤੁਸੀਂ ਇਕੱਲਾ ਨਮਕ ਪਾ ਕੇ ਉਬਾਲ ਲਓ ਜੇਕਰ ਤੁਹਾਡੇ ਕੌਰਨ ਜ਼ਿਆਦਾ ਮਿੱਠੇ ਨੇ। ਮੈਂ ਚੀਨੀ ਐਡ ਕੀਤੀ ਹੈਗੀ। ਚੀਨੀ ਦੇ ਦੋ ਚਾਰ ਚਮਚ ਪਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਪਾਣੀ ਨੂੰ ਉਬਾਲ ਲਓ। ਪਾਣੀ ਨੂੰ ਉਬਾਲ ਆ ਗਿਆ ਜਦੋਂ, ਉਸ ਤੋਂ ਬਾਅਦ ਦੇਖੋ ਜਿਹੜੇ ਕੌਰਨ ਨੇ ਆਪਾਂ ਕੌਰਨ ਪਾ ਦੇਵਾਂਗੇ ਹੈ ਨਾ ਵਿੱਚ, ਅਤੇ ਇਹ ਬਿਲਕੁਲ ਦੇਖੋ ਲਾਲ ਹੋਣੇ ਸ਼ੁਰੂ ਹੋ ਜਾਣਗੇ ਜਦੋਂ ਇਹ ਬਣਨਾ। ਬਸ ਪੰਜ ਸੱਤ ਮਿੰਟ ਵਿੱਚ ਬਣ ਜਾਂਦੇ ਨੇ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨਾਂ ਨੂੰ। ਵਧੀਆ ਕੁੱਕ ਹੋ ਜਾਂਦੇ ਨੇ ਪੰਜ ਕੁ ਮਿੰਟਾਂ ਦੇ ਵਿੱਚ ਹੀ ਹੈ ਨਾ। ਅਤੇ ਅੱਗੇ ਦੇਖਿਓ ਤੁਸੀਂ, ਇਹ ਜਦੋਂ ਹੁੰਦੇ ਜਾਣਗੇ ਤਾਂ ਲਾਲ ਲਾਲ ਹੁੰਦੇ ਜਾਣਗੇ। ਇੱਧਰ ਆਪਾਂ ਇਹਦੇ ਲਈ ਸਵੀ ਕੌਰਨ ਚਾਟ ਬਣਾਵਾਂਗੇ ਤਾਂ ਪਿਆਜ਼ ਵਗੈਰਾ, ਹਰੀ ਮਿਰਚ ਉਹ ਕੱਟ ਲਏ ਹੈ ਨਾ। ਅਤੇ ਇੱਧਰ ਇਹ ਦੇਖੋ ਜਿਹੜੇ ਲਾਲ ਹੋਣੇ ਸ਼ੁਰੂ ਹੋ ਗਏ, ਇਸ ਤਰ੍ਹਾਂ ਇਹ ਲਾਲ ਲਾਲ ਹੋਣੇ ਸ਼ੁਰੂ ਹੋ ਜਾਣਗੇ। ਇਹਨਾਂ ਦਾ ਇਹੀ ਆ ਵੀ ਜਿਹੜੇ ਪੱਕਣੇ ਸ਼ੁਰੂ ਹੋ ਗਏ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਆਪਾਂ ਗੈਸ ਬੰਦ ਕਰਤਾ। ਇਹਨੂੰ ਆਪਾਂ ਇਸੇ ਝਾਰਨੀ ਦੇ ਵਿੱਚ ਜੋ ਵੀ ਐਕਸਟਰਾ ਪਾਣੀ ਉਹ ਨੀਚੇ ਰਹਿ ਜੂ, ਨਿਕਲ ਜੂਗਾ। ਅਤੇ ਆਪਾਂ ਜਿਹੜੇ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਛਾਣ ਲੈਂਦੇ ਹਾਂ ਸਾਰੇ ਹੈ ਨਾ, ਕਿਉਂਕਿ ਗਰਮ ਗਰਮ ਹੀ ਵਧੀਆ ਲੱਗਦੇ ਨੇ। ਗਰਮ ਗਰਮ ਹੀ ਪਰੋਸਿਓ ਤੁਸੀਂ, ਖਾਇਓ ਇਹਨਾਂ ਨੂੰ ਹੈ ਨਾ, ਗਰਮ ਗਰਮ ਹੀ ਟੇਸਟੀ ਲੱਗਦੇ ਨੇ। ਜਿਹੜੀ ਜਿਹੜਾ ਆਪਾਂ ਇਹਦੇ ਵਿੱਚ ਬਟਰ ਪਾਉਣਾ, ਬਟਰ ਫਰਿੱਜ 'ਚ ਰੱਖਿਆ ਹੋਵੇ ਠੰਡਾ ਹੈ ਨਾ, ਫਿਰ ਸਵਾਦ ਬਹੁਤ ਆਉਂਦਾ ਗਾ। ਬਟਰ ਠੰਡਾ ਹੋਵੇ, ਜਿਹੜੇ ਕੌਰਨ ਨੇ ਗਰਮ ਹੋਣ ਹੈ ਨਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਡੋਂਗੇ ਦੇ ਵਿੱਚ ਬਟਰ ਲੈ ਲਿਆ। ਉਸ ਤੋਂ ਬਾਅਦ ਜਿਹੜੇ ਕੌਰਨ ਸੀਗੇ, ਇਹ ਚਾਟ ਬਣਾ ਰਹੀ ਹਾਂ ਕੌਰਨ ਚਾਟ ਮੈਂ, ਤੁਸੀਂ ਇਹ ਗਰਮ ਲੈਣੇ ਨੇ ਹੈ ਨਾ। ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦੇਵਾਂਗੇ। ਬਲੈਕ ਨਮਕ ਵੀ ਪਾਉਂਗੀ, ਵਾਈਟ ਵੀ ਪਾਉਂਗੀ ਅਤੇ ਕਾਲੀ ਮਿਰਚ ਵੀ ਪਾਉਂਗੀ ਹੈ ਨਾ। ਕਾਲੀ ਮਿਰਚ ਵੀ ਵਧੀਆ ਹੁੰਦੀ ਹੈ ਜੀ ਬੈ ਲਈ ਵਧੀਆ, ਕਿਉਂਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਬੈ ਵਗੈਰਾ ਤੋਂ ਵੀ ਡਰ ਲੱਗਦਾ ਗਾ ਹੈ ਨਾ, ਤਾਂ ਕਾਲੀ ਮਿਰਚ ਵੀ ਐਡ ਕਰ ਲਈ। ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਉਸ ਤੋਂ ਬਾਅਦ ਫਿਰ ਇਹਦੇ ਵਿੱਚ ਪਿਆਜ਼ ਵਗੈਰਾ ਨੇ ਜਿਹੜੇ ਉਹ ਐਡ ਕਰਾਂਗੇ ਹੈ ਨਾ। ਪਿਆਜ਼ ਹੋ ਗਈ, ਹਰੀ ਮਿਰਚ, ਪਿਆਜ਼ ਹੋ ਗਈ, ਹਰੀ ਮਿਰਚ ਹੋ ਗਈ, ਹੋਰ ਕੀ ਕੱਟਿਆ ਸੀ, ਟਮਾਟਰ, ਧਨੀਆ ਹੈਗਾ ਤੁਹਾਡੇ ਕੋਲ ਹੈ ਨਾ, ਪੁਦੀਨਾ ਹੈਗਾ, ਤੁਸੀਂ ਮਤਲਬ ਕਿ ਆਪਣੀ ਸਬ ਮਤਲਬ ਪਸੰਦ ਦੇ ਜੋ ਵੀ ਤੁਹਾਨੂੰ ਧਨੀਆ ਵਗੈਰਾ ਪਸੰਦ ਲੱਗਦਾ ਪਾ ਸਕਦੇ ਹੋ ਇਹਦੇ ਵਿੱਚ ਹੈ ਨਾ। ਇਹ ਚਾਟ ਬਣਾ ਰਹੀ ਹਾਂ ਮੈਂ, ਅਤੇ ਜਿਹੜੇ ਆਪਾਂ ਸਵੀਟ ਕੋਰਨ ਉੱਦਾਂ ਹੀ ਖਾਂਦੇ ਹਾਂ ਬਣਾ ਕੇ, ਉਹ ਅਲੱਗ ਬਣਾਉਂਗੀ, ਉਹ ਸਨੀ ਲਈ ਬਣਾਉਂਗੀ। ਅਤੇ ਬਾਅਦ ਦੇ ਵਿੱਚ ਇਹਦੇ ਵਿੱਚ ਆਪਾਂ ਨਿੰਬੂ ਵੀ ਐਡ ਕਰ ਸਕਦੇ ਹਾਂ ਹੈ ਨਾ। ਅਤੇ ਜੇ ਆਪਾਂ ਨੇ ਇਹ ਸਟੋਰ ਕਰਕੇ ਰੱਖਣੇ ਨੇ ਕਈ ਮਹੀਨੇ, ਇਹਨਾਂ ਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ, ਜਿਵੇਂ ਕਿ ਪਾਣੀ ਵੀ ਉਬਾਲੋ, ਵਿੱਚ ਚੀਨੀ ਪਾ ਕੇ ਉਬਾਲ ਲਓ। ਉਸ ਤੋਂ ਬਾਅਦ ਜਿਵੇਂ ਕਿ ਆਪਾਂ ਛਾਣ ਲਈ ਸੀ, ਪਾਣੀ ਇਹਦਾ ਅਲੱਗ ਕਰ ਲਿਆ। ਉਸ ਤੋਂ ਬਾਅਦ ਕਿਸੇ ਏਅਰ ਟਾਈਟ ਜਾਂ ਜਿਪਲੋਕ ਬੈਗ ਆਉਂਦੇ ਨੇ ਹੈ ਨਾ, ਉਹਨਾਂ ਵਿੱਚ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ ਤੁਸੀਂ। ਅਤੇ ਲਓ ਜੀ, ਇੱਧਰ ਆਪਾਂ ਬਲੈ ਵਾਈਟ ਨਮਕ ਸੀਗਾ ਜਿਹੜਾ, ਉਹ ਵੀ ਮਿਕਸ ਕਰਤਾ ਇਹਦੇ ਵਿੱਚ ਹੈ ਨਾ। ਪਹਿਲਾਂ ਸਾਰੇ ਆਪਾਂ ਜਿਹੜੇ ਉਹ ਬਣਾਏ ਸੀਗੇ, ਕੱਟੇ ਸੀਗੇ ਪਿਆਜ਼ ਵਗੈਰਾ, ਉਹ ਮਿਕਸ ਕਰ, ਥੋੜ੍ਹੀ ਜਿਹੀ ਪਾਤੀ ਸੀ ਰੈੱਡ ਮਿਰਚ, ਬਿਲਕੁਲ ਥੋੜ੍ਹੀ ਜਿਹੀ। ਉਸ ਤੋਂ ਬਾਅਦ ਮੇਰੇ ਕੋਲ ਸੀਗੇ ਆਹ ਚਿੱਲੀ ਫਲੈਕਸ, ਇਹ ਵੀ ਬਹੁਤ ਮਤਲਬ ਕਿ ਇਹਦੇ ਵਿੱਚ ਟੇਸਟੀ ਲੱਗਦੇ ਜਿਹੜੀ ਚਿੱਲੀ ਫਲੈਕਸ ਹੈ, ਕਰਾਰਾ ਪਨ ਜਿਹਾ ਇੱਕ ਆ ਜਾਂਦਾ ਹੈ ਨਾ, ਵਧੀਆ ਲੱਗਦੇ ਨੇਗੇ। ਇਹ ਮਿਕਸ ਕਰਤੇ ਸੀ। ਲਓ ਜੀ, ਆਪਣਾ ਜਿਹੜਾ ਕੋਰਨ ਚਾਟ ਆ ਉਹ ਬਣ ਕੇ ਤਿਆਰ ਹੈਗਾ ਹੈ ਨਾ। ਇਹਨੂੰ ਆਪਾਂ ਹੁਣ ਖਾ ਸਕਦੇ ਹਾਂ, ਖਾਣ ਲਈ ਰੈਡੀ ਆ ਇਹ। ਅਤੇ ਉੱਪਰ ਦੀ ਛਿੜਕਤਾ ਸੀਗਾ ਨਿੰਬੂ, ਨਿੰਬੂ ਬਹੁਤ ਵਧੀਆ ਨੂੰ। ਜੇ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਸੌਸ ਵਗੈਰਾ, ਟਮੈਟੋ ਜਾਂ ਚਿੱਲੀ ਸੌਸ ਹੁੰਦੀ ਆ ਨਾ, ਜੇ ਤੁਸੀਂ ਜ਼ਿਆਦਾ ਕਰਾਰਾ ਚਾਟ ਖਾਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋਗੇ ਇਹਦੇ ਵਿੱਚ। ਮੈਂ ਕੋਈ ਵੀ ਸੌਸ ਨਹੀਂ ਐਡ ਕੀਤੀ ਸੀ, ਸਿਰਫ ਮੈਂ ਨਿੰਬੂ ਪਾਇਆ ਕਿਉਂਕਿ ਉਹਦੇ ਨਾਲ ਵੀ ਟੇਸਟੀ ਹੋ ਗਈ ਸੀ। ਜੇ ਤੁਸੀਂ ਕੋਈ ਸੌਸ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ ਹੈ ਨਾ। ਅਤੇ ਚਲੋ ਜੀ, ਇਹ ਪਹਿਲਾਂ ਤਾਂ ਆਪਣਾ ਹੋ ਗਿਆ ਰੈਡੀ ਚਾਟ। ਦੂਸਰਾ ਆਪਾਂ ਸਵੀਟ ਕੋਰਨ ਜਿਹੜੇ ਬਣਾਉਣੇ ਆ, ਉਹ ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਬਣਾਉਣੇ ਆ। ਇਹਦੇ ਲਈ ਵੀ ਕੀ ਕਰਨਾ, ਬਟਰ ਹੀ ਲੈਣਾ, ਉਹੀ ਠੰਡਾ ਬਟਰ, ਗਰਮ ਕੋਰਨ, ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਨਮਕ ਬਲੈਕ ਵੀ ਪਾ ਸਕਦੇ ਹੋ, ਵਾਈਟ ਵੀ ਪਾ ਸਕਦੇ ਹੋ, ਮੈਂ ਦੋਨੋਂ ਹੀ ਪਾ ਲਏ ਸੀ ਥੋੜ੍ਹੇ ਥੋੜ੍ਹੇ ਹੈ ਨਾ। ਅਤੇ ਇਹ ਮਿਕਸ ਕਰਾਂਗੇ ਆਪਾਂ। ਉਸ ਤੋਂ ਬਾਅਦ ਜਿਹੜੇ ਕੋਰਨ ਨੇ, ਕੋਰਨ ਪਾ ਦੇਵਾਂਗੇ ਇਹਦੇ ਵਿੱਚ ਆਪਾਂ ਹੈ ਨਾ, ਅਤੇ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਬਸ ਇਹ ਇੱਦਾਂ ਹੀ ਟੇਸਟੀ ਲੱਗਦੇ ਨੇਗੇ। ਇਹ ਵੀ ਤੁਸੀਂ ਬਣਾ ਸਕਦੇ ਹੋ ਸਿੰਪਲ, ਬੱਚਿਆਂ ਨੂੰ ਬਣਾ ਕੇ ਦਿਓ, ਬੱਚੇ ਵੀ ਵਧੀਆ ਖਾਣ। ਬਾਕੀ ਹੈਲਥ ਦੇ ਲਈ ਇਹ ਬਹੁਤ ਵਧੀਆ ਨੇਗੇ, ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਨੂੰ ਖਾਣੀਆਂ ਵੀ ਚਾਹੀਦੀਆਂ ਨੇ ਹੈ ਨਾ। ਹੁਣ ਸੀਜ਼ਨ ਆ ਅਤੇ ਬਰਸਾਤਾਂ ਵੀ ਜਿਹੜੀਆਂ <laughs> ਸ਼ੁਰੂ ਹੋ ਚੁੱਕੀਆਂ ਨੇ ਹੈ ਨਾ, ਅਤੇ ਬਣਾਓ ਤੁਸੀਂ ਵੀ, ਮਜ਼ਾ ਲਓ ਬਰਸਾਤ ਦੇ ਵਿੱਚ ਬਣਾ ਕੇ। ਇਹਨੂੰ ਸ਼ਾਮ ਦੇ ਆਪਾਂ ਨਾਸ਼ਤੇ ਦੇ ਵਿੱਚ ਬਣਾ ਕੇ ਖਾ ਸਕਦੇ ਹਾਂ ਹੈ ਨਾ, ਵਧੀਆ ਲੱਗਦੇ। ਮੈਂ ਤਾਂ ਰਾਤ ਨੂੰ ਹੀ ਖਾ ਗਈ ਸੀ, ਰਾਤ ਭੁੰਨ ਕੇ, ਮੇਰੇ ਤੋਂ ਸਬਰ ਨਹੀਂ ਹੋਇਆ ਦੇਖ ਕੇ। ਮੈਨੂੰ ਇਸ ਤਰ੍ਹਾਂ ਚੀਜ਼ਾਂ ਵਧੀਆ ਲੱਗਦੀਆਂ ਨੇ। ਲਓ ਜੀ, ਸਵੀਟ ਕੋਰਨ ਬਣ ਕੇ ਤਿਆਰ ਨੇ, ਚਾਟ ਵੀ ਬਣ ਕੇ ਤਿਆਰ ਆ, ਅਤੇ ਹੁਣ ਆਪਾਂ ਇਹਨਾਂ ਨੂੰ ਕੌਲਿਆਂ ਦੇ ਵਿੱਚ ਪਾ ਕੇ ਬੱਚਿਆਂ ਨੂੰ ਵੀ ਫੜਾਉਣੇ ਆ ਅਤੇ ਆਪ ਵੀ ਬੈਠ ਕੇ ਖਾਂਦੇ ਹਾਂ। ਉਸ ਤੋਂ ਬਾਅਦ ਫਿਰ ਤਿਆਰੀ ਕਰਾਂਗੇ ਆਪਾਂ ਸ਼ਾਮ ਦੇ ਖਾਣੇ ਦੀ। ਇਹ ਸ਼ਾਮ ਦਾ ਨਾਸ਼ਤਾ ਹੀ ਸੀਗਾ ਇਹ ਬਣਾਇਆ ਆਪਾਂ, ਕਿ ਜਿਵੇਂ ਕਿਵੇਂ ਅੱਗੇ ਚਨੇ ਉਬਾਲ ਲੈਣੀ ਹੁੰਦੀ ਉਸ ਟਾਈਮ ਮੈਂ, ਅੱਜ ਮੈਂ ਇਹ ਸਵੀਟ ਕੋਰਨ ਬਣਾ ਲਏ ਸੀ, ਚਾਟ ਵੀ ਬਣਾ ਲਿਆ ਸੀ ਅਤੇ ਸਵੀਟ ਕੋਰਨ ਉੱਦਾਂ ਆਪਾਂ ਇਕੱਲੇ ਬਣਾ ਲਏ ਸੀ, ਮਤਲਬ ਕਿ ਨਮਕ ਪਾ ਕੇ ਹੈ ਨਾ। ਚੀਨੀ ਆਪਾਂ ਉਬਾਲਣ ਟਾਈਮ ਹੀ ਪਾਈ ਸੀ, ਚੀਨੀ ਵੀ ਥੋੜ੍ਹੀ ਪਾਈ ਸੀ, ਜ਼ਿਆਦਾ ਨਹੀਂ, ਦੋ ਚਾਰ ਚਮਚ, ਚਾਰ ਕੁ ਚਮਚ ਦੇ ਕਰੀਬ ਪਾਈ ਸੀਗੀ। ਅਤੇ ਲਓ ਜੀ, ਹੁਣ ਬੈਠ ਕੇ ਆਪਾਂ ਖਾਂਦੇ ਹਾਂ। ਆ ਜਾਓ ਤੁਸੀਂ ਵੀ ਖਾ ਲਓ ਤੁਸੀਂ ਵੀ ਸਾਰੇ ਜਾਣੇ, ਕਿਉਂਕਿ ਕਾਫੀ ਦਿਨ ਹੋ ਗਏ, ਕਾਫੀ ਦਿਨ ਕੀ ਪਤਾ ਹੀ ਨਹੀਂ, ਮੇਰੇ ਯਾਦ ਹੀ ਨਹੀਂ, ਹੁਣ ਮੈਂ ਤੁਹਾਨੂੰ ਕਹਿਣਾ ਭੁੱਲ ਜਾਂਦੀ ਵੀ ਆ ਜਾਓ ਖਾ ਲਓ ਤੁਸੀਂ ਵੀ ਹੈ ਨਾ। ਮੈਨੂੰ ਵਧੀਆ ਲੱਗਦਾ ਸੀ ਇਹ ਕਹਿਣਾ ਤੁਹਾਨੂੰ ਹੈ ਨਾ, ਮੈਨੂੰ ਪਤਾ ਪਰ ਤੁਸੀਂ ਨਹੀਂ ਖਾ ਸਕਦੇ, ਪਰ ਮੈਨੂੰ ਕਹਿਣਾ ਬਹੁਤ ਵਧੀਆ ਲੱਗਦਾ। ਲਓ ਜੀ, ਤਿਆਰ ਆ ਗਰਮਾ ਗਰਮ ਸਵੀਟ ਕੋਰਨ ਚਾਟ। ਆਓ ਜੀ, ਖਾਓ ਤੁਸੀਂ ਵੀ, ਅਤੇ ਫਿਰ ਮਿਲਦੇ ਹਾਂ ਹੁਣ ਤੁਹਾਨੂੰ ਥੋੜ੍ਹੀ ਦੇਰ ਬਾਅਦ।
ਤੇ ਲਓ ਜੀ, ਇੱਥੇ ਲੱਗੀ ਸੀਗੀ ਮੈਂ, ਇਹ ਉਸ ਤੋਂ ਵੀ ਤੀਸਰਾ ਦਿਨ ਆ ਗਿਆ, ਥਰਡ ਦਿਨ। ਅੱਜ ਹੈਗਾ ਸ਼ਨੀਵਾਰ, ਸਵੇਰ ਦਾ ਕਲਿੱਪ ਹੈ ਇਹ, ਸ਼ਨੀਵਾਰ ਸਵੇਰ ਦਾ। ਮੈਂ ਇੱਥੇ ਕੰਮ ਧੰਦੇ ਕਰ ਲਏ ਸੀਗੇ ਸਾਰੇ ਤੇ ਕੱਪੜੇ ਵਾਸ਼ ਕੀਤੇ ਸੀ, ਕੱਪੜੇ ਪਾ ਰਹੀ ਸੀ ਸੁੱਕਣੇ। ਮੈਂ ਕਿਹਾ ਚਲੋ ਵੀਡੀਓ ਨੂੰ ਕੰਟੀਨਿਊ ਕਰਦਾ, ਕਿਉਂਕਿ ਕੱਲ੍ਹ ਕਿਸੇ ਕੰਮ ਕਾਰਨ ਵੀਡੀਓ ਕੰਟੀਨਿਊ ਹੋਇਆ ਨਹੀਂ ਹੈਗਾ। ਮੈਂ ਕਿਹਾ ਚਲੋ ਅੱਜ ਵੀਡੀਓ ਨੂੰ ਕੰਟੀਨਿਊ ਕਰ ਦਿਆਂਗੇ। ਇੱਥੇ ਕੱਪੜੇ ਸੁੱਕਣੇ ਪਾ ਰਹੀ ਸੀ, ਬਾਹਰ ਦੀ ਸਫ ਜਿਹੜੀ ਸਫਾਈ ਸੀ ਸਾਰੀ ਹੋ ਗਈ ਸੀਗੀ। ਕੱਪੜੇ ਸੁੱਕਣੇ ਪਾ ਕੇ ਉਸ ਤੋਂ ਬਾਅਦ ਫਿਰ ਬਸ ਮੇਰਾ ਅੰਦਰ ਦਾ ਥੋੜ੍ਹਾ ਬਹੁਤਾ ਰਹਿੰਦਾ ਸੀ। ਸਵੇਰ ਦਾ ਨਾਸ਼ਤਾ ਵਗੈਰਾ ਸੀ, ਜਾਣੀ ਕਿ ਜਿਹੜੀ ਰੋਟੀ ਸੀ ਉਹ ਬਣਾ ਲਈ ਸੀਗੀ, ਹੈ ਨਾ, ਬਣਾ ਕੇ ਰੱਖਤੀ ਸੀਗੀ ਮੈਂ, ਪਰ ਖਾਧੀ ਹਜੇ ਇਸ ਟਾਈਮ ਕਿਸੇ ਨੇ ਵੀ ਨਹੀਂ ਸੀਗੀ ਜੀ। ਪਿੰਦਰ ਚਲਿਆ ਗਿਆ ਸੀ ਬੱਸੋਂ ਆਣੇ, ਉੱਥੇ ਉਹ ਮੱਥਾ ਟੇਕਣ ਗਿਆ ਸੀ ਆਪਣੇ ਦੋਸਤਾਂ ਨਾਲ, ਅਤੇ ਕਲੇਰ ਸਾਹਿਬ ਇੱਥੇ ਬਾਹਰ ਗਏ ਹੋਏ ਸੀ ਕਿਤੇ। ਹੁਣ ਉਹ ਸਕੂਟਰੀ ਚਲਾਉਣ ਲੱਗ ਗਏ ਨਾ, ਹੁਣ ਨਹੀਂ ਖੜ੍ਹਨਾ ਜੀ ਉਹਨਾਂ ਨੇ ਘਰੇ, ਹੁਣ ਖੜ੍ਹਦੇ ਵੀ ਨਹੀਂ ਹੈਗੇ। ਅਤੇ ਚਲੋ ਜੀ, ਮੈਂ ਬਸ ਆਪਣਾ ਕੰਮ ਧੰਦਾ ਕਰ ਰਹੀ ਸੀ। ਸਨੀ ਚਲਿਆ ਗਿਆ ਸੀ ਅੱਜ ਪਟਿਆਲੇ, ਉਹਦੀ ਮੀਟਿੰਗ ਸੀਗੀ, ਆਫਿਸ 'ਚ ਚਲਿਆ ਗਿਆ ਸੀਗਾ ਉਹ। ਅਤੇ ਲਓ ਜੀ, ਕੱਪੜੇ ਵੀ ਇੱਥੇ ਕੁਛ ਕੁ ਧੋਤੇ ਸੀ, ਬਾਕੀ ਮਸ਼ੀਨ ਦੇ ਵਿੱਚ ਪਾਏ ਹੋਏ ਨੇ, ਚੱਲ ਰਹੇ ਨੇ। ਅਤੇ ਮੈਂ ਕਿਹਾ ਚਲੋ ਪਹਿਲਾਂ ਵੀਡੀਓ ਆਪਾਂ ਕੰਟੀਨਿਊ ਕਰਦੇ। ਉਸ ਤੋਂ ਬਾਅਦ ਆ ਗਈ ਸੀ ਕਿਚਨ 'ਚ। ਆਹ ਲਈ ਸੀ ਅੱਜ ਨਾ ਮੈਂ ਰਾਜਸਥਾਨ ਤੋਂ ਇੱਕ ਭੈਣ ਆਈ ਸੀਗੀ, ਵੇਚਦੀ ਫਿਰਦੀ ਸੀ ਵਿਚਾਰੀ। ਮੈਨੂੰ ਤਰਸ ਵੀ ਆ ਜਾਂਦਾ ਜੀ ਜਦੋਂ ਇਸ ਤਰ੍ਹਾਂ ਹੈ ਨਾ ਕੋਈ ਭੈਣ, ਮਤਲਬ ਕਿ ਪਿੰਡਾਂ ਦੇ ਵਿੱਚ ਜਦੋਂ ਕੋਈ ਵੀ ਇੱਦਾਂ ਚੀਜ਼ ਵੇਚਣ ਆਉਂਦੇ, ਮੈਨੂੰ ਤਰਸ ਵੀ ਆ ਜਾਂਦਾ ਕਈਆਂ 'ਤੇ। ਮੈਨੂੰ ਇਹ ਹੁੰਦਾ ਵੀ ਨਹੀਂ ਯਾਰ, ਅਗਲਾ ਉਮੀਦ ਕਰਕੇ, ਆਸ ਕਰਕੇ ਆਪਣੇ ਪਿੰਡ ਦੇ ਵਿੱਚ ਵੜਿਆ ਹੈ ਨਾ, ਵੀ ਆਪਾਂ ਕੁਛ ਨਾ ਕੁਛ ਤਾਂ ਲਈਏ ਚਲੋ ਹੈ ਨਾ। ਦੇਖੋ ਆਪਾਂ ਕੋਈ ਫਰੀ ਨਹੀਂ ਲੈਣ ਵਾਲੇ, ਉਹ ਆਪਾਂ ਨੂੰ ਕੋਈ ਫਰੀ ਦਿੰਦੇ ਨਹੀਂ, ਬਸ ਇਹ ਹੋ ਜਾਂਦਾ ਵੀ ਸਹਾਰਾ ਲੱਗ ਜਾਂਦਾ ਇੰਨੇ ਕੁ ਨਾਲ ਉਹਨਾਂ ਨੂੰ ਹੈ ਨਾ, ਸਪੋਰਟ ਐਵੇਂ ਹੋ ਜਾਂ ਕਰਦੇ ਆਪਾਂ ਹੈ ਨਾ, ਹੈਲਪ ਹੋ ਜਾਂਦੀ ਜਾਣੀ ਕਿ ਉਹਨਾਂ ਦੀ ਹੈ ਨਾ। ਸੌਂਫ ਲਈ ਸੀ ਅਤੇ ਇੱਕ ਮੈਂ ਲਿਆ ਪਾਠਾ। ਪਾਠਾ ਦੱਸਿਓ ਭੈਣਾਂ ਨੂੰ ਕਿੰਨਾ ਕਿੰਨਾ ਨੂੰ ਪਤਾ ਵੀ ਕੀ ਚੀਜ਼ ਹੁੰਦੀ ਹੈ ਪਾਠਾ ਹੈ ਨਾ, ਅਤੇ ਦੱਸਿਓ ਜ਼ਰੂਰ। ਇਹ ਪਾਠੇ ਦੀ ਮੈਂ ਬਣਾਉਣ ਵਾਲੀ ਹਾਂ ਲਕੋਰੀਏ ਦੀ ਦਵਾਈ। ਜੇ ਕਿਸੇ ਭੈਣ ਨੂੰ ਲਕੋਰੀਏ ਦੀ ਕੋਈ ਪ੍ਰੋਬਲਮ ਆ ਗਈ ਤਾਂ ਦੱਸਿਓ, ਆਪਾਂ ਦਵਾਈ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਇਹ ਅੱਧਾ ਕਿਲੋ ਪਾਠਾ ਹੈਗਾ, ਪਿਓਰ ਪਾਠਾ। ਇਹ ਰਾਜਸਥਾਨ ਤੋਂ ਭੈਣ ਆਈ ਸੀ, ਬੁਢਲਾਡੇ ਰੁਕੇ ਹੋਏ ਨੇ ਉਹ, ਉਹਨਾਂ ਨੇ ਦੱਸਿਆ ਵੀ ਮੈਨੂੰ ਦਵਾਈ ਦੱਸ ਕੇ ਗਏ ਨੇ ਉਹ ਲਕੋਰੀਏ ਦੀ, ਅਤੇ ਇਹ ਮੈਂ ਬਣਾਉਣੀ ਹੈ ਦਵਾਈ ਹੈ ਨਾ। ਸੌਂਫ ਦੇਖੋ, ਪਿਓਰ ਸੌਂਫ, ਇਹਦੇ ਵਿੱਚ ਕੋਈ ਮਿਕਸ ਨਹੀਂ, ਮਿਲਾਵਟ ਵਗੈਰਾ ਮਤਲਬ ਕੁਛ ਨਹੀਂ, ਪਿਓਰ ਆ। ਚਲੋ ਜੀ, ਇਹ ਆਪਾਂ ਰੱਖਦੇ ਅਤੇ ਉਸ ਤੋਂ ਬਾਅਦ ਇੱਕ ਚੀਜ਼ ਅੱਜ ਮੈਂ ਹੋਰ ਲਈ ਆ, ਉਹ ਵੀ ਤੁਹਾਨੂੰ ਦਿਖਾਉਣੀ ਆ। ਕਾਫੀ ਦਿਨਾਂ ਤੋਂ ਕੀ ਮਹੀਨਿਆਂ ਤੋਂ ਘੋਲ ਸੀਗੀ ਮੈਨੂੰ, ਇੱਧਰ ਕੋਈ ਭਾਈ ਆਉਂਦਾ ਨਹੀਂ ਸੀਗਾ, ਅੱਜ ਭਾਈ ਆ ਗਿਆ ਸੀਗਾ। ਅਤੇ ਇੱਧਰ ਆਪਾਂ ਸਬਜ਼ੀ ਵੀ ਲੈ ਲਈ ਅਤੇ ਦਿਖਾਉਣਾ ਤੁਹਾਨੂੰ ਅੱਜ ਮੈਂ ਲਿਆ ਨਾ ਚੁੱਲ੍ਹਾ। ਮਤਲਬ ਕਿ ਚੁੱਲ੍ਹੇ ਵੀ ਇੰਨੇ ਸੋਹਣੇ ਆਉਣ ਲੱਗ ਗਏ ਹੁਣ, ਚਾਪੜ ਵਗੈਰਾ ਜਿਹੜਾ ਹੁੰਦਾ ਨੀਚੇ ਉਹ ਚੌਂਤਰਾ, ਉਹ ਬਣਿਆ ਬਣਾਇਆ ਹੀ ਆਉਣ ਲੱਗ ਗਏ ਹੈ ਨਾ ਚੁੱਲ੍ਹੇ। ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਕਿਹਾ ਚਲੋ ਮੇਰਾ ਕੰਮ ਸੌਖਾ ਹੋ ਗਿਆ, ਕਿਉਂਕਿ ਹੁਣ ਮਿੱਟੀ ਵਗੈਰਾ ਤਾਂ ਕਿਤੇ ਮਿਲਦੀ ਨਹੀਂ ਹੈਗੀ, ਅਤੇ ਵੀ ਚਲੋ ਆਪਾਂ ਬਣਿਆ ਬਣਾਈ ਲੈ ਲੈਂਦੇ ਹਾਂ ਹੈ ਨਾ। ਵੈਸੇ ਪਹਿਲਾਂ ਮੈਨੂੰ ਵਧੀਆ ਨਹੀਂ ਲੱਗਦੇ ਹੁੰਦੇ ਸੀ, ਪਰ ਇਹ ਚੁੱਲ੍ਹਾ ਮੈਨੂੰ ਵਧੀਆ ਲੱਗਿਆ ਹੈ ਨਾ। ਅਤੇ ਇੱਥੇ ਕੱਪੜੇ ਨੇ ਜਿਹੜੇ ਉਹ ਵੀ ਮੇਰੇ ਦੇਖੋ ਸੁੱਕ ਚੁੱਕੇ ਨੇ, ਕਾਫੀ ਹੱਦ ਤੱਕ ਸੁੱਕ ਚੁੱਕੇ ਨੇ। ਅਲਟਾ ਪਲਟੀ ਇਹਨਾਂ ਦੀ ਕਰਨੀ ਪਊਗੀ, ਸਾਈਡਾਂ ਇਹਨਾਂ ਦੀਆਂ ਜਾਣੀ ਕਿ ਚੇਂਜ ਕਰਨੀਆਂ ਪੈਣਗੀਆਂ। ਇੱਧਰ ਕੂੜੇ ਦਾ ਬੱਠਲ ਵੀ ਭਰ ਕੇ ਰੱਖਤਾ ਸੀ, ਮੈਂ ਕਿਹਾ ਅਮਰੋ ਭੈਣ ਆਊਗੀ ਅਤੇ ਉਹਨੂੰ ਚੁਕਾ ਦੂੰਗੀ ਮੈਂ। ਹਜੇ ਇਸ ਟਾਈਮ ਉਹ ਆਈ ਨਹੀਂ ਸੀ ਇੱਧਰ ਸਵੇਰ ਦਾ ਗੋਹਾ ਸਿੱਟਣ।
ਤੇ ਲਓ ਜੀ, ਆਹ ਚੁੱਲ੍ਹਾ ਦੇਖੋ ਕਿੰਨਾ ਸੋਹਣਾ ਚੁੱਲ੍ਹਾ, ਵਿੱਚ ਚੌਂਤਰਾ ਬਣਿਆ ਹੋਇਆ, ਕੁਛ ਕਰਨ ਦੀ ਲੋੜ ਨਹੀਂ, ਮਿੱਟੀ ਲਾਉਣ ਦੀ ਲੋੜ ਨਹੀਂ, ਹੈ ਨਾ। ਚਲੋ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.